लेके जाओगे तुम अम्बाले से काटोगे ना इसे
ਤੇ ਜਿੱਧਰੋਂ ਦੀ ਮਰਜ਼ੀ ਜਾਵਾਂ ਮੈਂ ਤੇਰਾ ਠੇਕਾ ਲਿਆ ਤੇ ਨਹੀਂ ਬਾਤ ਫਿਰ ਜਾ ਜੋ ਕਰਨਾ ਕਰਨਾ ਜਾ ਕਰਨਾ ਜੋ ਕਰਨਾ।
क्यों नहीं लेके जाओगे क्यों नहीं बात है तो सीट सरकार को बंद करवा दो ना आप
ਤੇ ਕਿਉਂ ਮੈਂ ਕਹਾਂ ਸਰਕਾਰ ਤੂੰ ਕਹਦੇ ਸਰਕਾਰ ਨੂੰ ਤਾਂ ਲੈਕਚਰ ਕਰਨ ਦਾ ਫਾਇਦਾ ਨਹੀਂ ਇੱਕ ਸਾਈਡ ਤੇ ਜਾ ਹਾਂ
आधार कार्ड बंद करो क्यों साइड हो मैं
ਜਿਹਨੇ 500 ਰੁਪਏ ਦੀ ਟਿਕਟ ਲੈਣੀ ਆ ਉਹਨੂੰ ਸੀਟ ਨਾ ਦਵਾ ਖੰਨੇ ਵਾਲੇ ਨੂੰ ਟਿਕਟ ਦੇ
नहीं ਮੇਰੀ ਗੱਲ ਸੁਣੋ ਤੁਸੀਂ कहा नहीं होगा मैं नहीं बिठाना दिल्ली जानी अम्बाले से दिल्ली जानी
ਤੇ ਦਿੱਲੀ ਜਾਣੀ ਆ, ਮੈਂ ਨਹੀਂ ਭਾਲਣਾ ਜੇ ਖੰਨਾ ਗੋਬਿੰਦਗੜ੍ਹ ਕਿੱਥੋਂ ਭਾਲਣਾ ਖੰਨਾ ਗੋਬਿੰਦਗੜ੍ਹ ਦਿੱਲੀ ਲਾ ਲਾ।
नहीं दिल्ली क्यों जाऊंगी मैं
ਜਿਹਨੇ 500 ਰੁਪਏ ਦੀ ਟਿਕਟ ਲੈਣੀ ਆ ਉਹਨੂੰ ਸੀਟ ਨਾ ਦਵਾ ਖੰਨੇ ਵਾਲੇ ਨੂੰ ਟਿਕਟ ਦੇ
नहीं ਮੇਰੀ ਗੱਲ ਸੁਣੋ सीट सरकार को बंद करवा दो ना आप क्यों?
ਤੇ ਕਿਉਂ ਮੈਂ ਕਹਾਂ ਸਰਕਾਰ ਤੂੰ ਕਹਦੇ ਸਰਕਾਰ ਨੂੰ।
मैं क्यों कहती हूँ सरकार ने फिर क्यों चला रखी आधार कार्ड बंद करो क्यों साइड हो मैं?
ਫੇਰ ਹੀ ਗੱਲੋਂ ਮੇਰੇ ਪਾਸ ਇੰਨਾ ਲੈਕਚਰ ਕਰਨ ਦਾ ਫਾਇਦਾ ਨਹੀਂ ਇੱਕ ਸਾਈਡ ਤੇ ਜਾ ਹਾਂ ਐਵੇਂ ਸਿਰ ਖਪਾਈ ਕਰਨ ਡਈ ਹੈ, ਚੌਥਾ ਗੇੜਾ ਤੇਰਾ ਲੱਗ ਗਿਆ।
क्यों चौथा गेड़ा? मैं तो इतने ही खड़ी हूँ जब से।
ਤੇ ਪਰੇ ਹੋ ਜਾ ਫਿਰ ਗਾੜੀਆਂ।
क्यों खड़ी हो जाऊँ पर है?
ਖਲੋਤੀ ਰਹਿ ਫਿਰ।
ਖਲੋਤੀ ਰੇ ਖਲੋਤੀ ਰੇ ਕੀ मतलब है? सरकार को मना कर दो ना हमने ये आधार कार्ड बंद कर दो
ਮੇਰੇ ਲਾਗੇ ਸਿਰ ਖਪਾਈ ਨਾ ਕਰ ਮੇਰਾ ਸਿਰ ਪੀੜ ਬੜਾ ਘਮੋੜਿਆ ਤੂੰ ਇੱਕ ਸਾਈਡ ਤੇ ਹੋ ਕੇ ਗੱਲ ਕਰ ਜਿਹਦੇ ਨਾਲ ਕਰਨੀ ਮੇਰੇ ਨਾਲ ਨਾ ਸਿਰ ਖਪਾਈ ਕਰ।
क्यों?
ਮੈਂ ਨਹੀਂ ਵਿਹਲਾ ਹੈਗਾ ਤੇਰੇ ਵਾਲਾ
ਤੁਸੀਂ ਮੇਰੀ ਗੱਲ ਸੁਣੋ ਸਰਕਾਰੀ ਗੱਡੀ है ये ਤੁਸੀਂ लेके जाओगे आधार कार्ड से लेडीज को खन्ने से नहीं जाइए।
ਤੇਰਾ ਉਤਰਾ ਮੇਰੇ ਖਿਆਲ ਨਾਲ ਹਿਸਾਬ ਦਾ ਦਿਮਾਗ ਦਮੂਗ 'ਚ ਫਰਕ ਤਾਂ ਨਹੀਂ ਕੋਈ?
क्यों फर्क क्यों होगा मेरे दिमाग में?
ਲੱਗਦਾ ਲੱਛਣ ਮੈਨੂੰ ਲੱਗਦੇ ਆ ਤਰ੍ਹਾਂ ਦੇ
नहीं दिल्ली कितना लेके जाओगे तुम अम्बाले से काटोगे ना इसे क्यों?
ਤੇ ਜਿੱਧਰੋਂ ਦੀ ਮਰਜ਼ੀ ਜਾਵਾਂ ਮੈਂ ਤੇਰਾ ਠੇਕਾ ਲਿਆ। ਕੀ ਤੂੰ ਫਿਰ?
क्या फिर क्या बात है क्यों नहीं लेके जाओगे क्यों नहीं बात है तो अच्छा।
ਤੇ ਨਹੀਂ ਬਾਤ ਫਿਰ ਜਾ ਜੋ ਕਰਨਾ ਕਰਨਾ ਜਾ ਕਰਨਾ ਜੋ ਕਰਨਾ। ਹਾਂ।
बकवास ना मारो क्यों बकवास
ਤੂੰ ਬਕਵਾਸ ਤਾਂ ਤੂੰ ਕਰਨ ਡਈ ਆ। ਜਾਓ ਪੈਸੇ ਵਾਲੇ ਰੱਖੀ ਜਾ ਚੱਲ ਜਾ ਪੈਸੇ ਵਾਲੇ ਤੇ।
अच्छा मैं इसी बस में जाऊंगी।
ਜਾ ਚੱਲ ਜਾ ਇਸੇ ਤੇ ਜਾਏਂਗੀ ਤੇ ਫਿਰ।
ਆਪਣਾ ਨਾਂ ਦੱਸ ਕੇ ਦੱਸ ਦਿਓ ਕੀ ਗੱਲ ਹੈ ਤੇ ਕੀ ਬਾਤ ਹੈ।
भाई भाई जी मैंने इनसे कहा मैं अ, सरहिंद शरीफ जाना मेरे पास पंजाब का आधार कार्ड है। कह रहे नहीं बिठाना ये दिल्ली जाएगी। मैंने कहा तुम ये दसो अम्बाले से खन्ने से ही तो जाएगी। कह रहे नहीं मैं नहीं लेके जाना साहनेवाल से तू बुला ले जिसको बुलाना हमें मीडिया का भी डर नहीं पैसे मांग रहे हैं। किस वास्ते पैसे दे जब हमारे पास सरकार ने आधार कार्ड से चला रखा लेडीज़ों के लिए फ्री। भाई सरकार ये कहना चाहते हैं या तो आधार कार्ड बंद करे या इन्हें बस वालों को करना चाहिए मतलब अ, क्या नाम है हमें लेके जाए आधार कार्ड से या सरकार बिल्कुल बंद कर दे लेडीज़ों के लिए जो गड्डी चला रखी है लोग पैसे मांगते हैं।
ਚੱਲ ਕੇ ਭਾਵਾਂਗੇ ਚੱਲ ਕੇ ਭਾਵਾਂਗੇ ਵੀਰੇ ਜੇ ਚੱਲਣਾ 8:50 ਤੇ ਮਨਦੀਪ ਸਿੰਘ ਮੇਰਾ ਨਾਮ ਹੈ ਬਟਾਲਾ ਡਿਪੂ ਦੀ ਗੱਡੀ ਹੈ ਜੀ। ਲੁਧਿਆਣੇ ਤੋਂ ਆਪਾਂ ਦਿੱਲੀ ਜਾਣ ਲੱਗੇ ਆ। ਇਹ ਸਵਾਰੀ ਮੇਰੇ ਕੋਲੇ ਆਈ ਆ ਗ- ਸਰਹੰਦ ਜਾਣਾ ਇਹਨਾਂ ਨੇ। ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਆ ਵੀ ਜਾਣ ਲੱਗਾ ਭਾਲ ਲੈਨੇ ਬਹਿ ਜਾਓ ਪਿੱਛੇ। ਨਾ ਮੈਂ ਕੋਈ ਪੈਸਾ ਮੰਗਿਆ ਨਾ ਮੈਨੂੰ ਪੈਸੇ ਦੀ ਕੋਈ ਜ਼ਰੂਰਤ ਆ। ਜੇ ਸਰਕਾਰ ਨੇ ਫ੍ਰੀ ਕੀਤਾ ਤਾਂ ਆਪਾਂ ਫ੍ਰੀ ਲੈ ਕੇ ਜਾਵਾਂਗੇ। ਆਧਾਰ ਕਾਰਡ ਇਹਨਾਂ ਦੇ ਕੋਲੋਂ ਆਧਾਰ ਕਾਰਡ ਤੇ ਟਿਕਟ ਕੱਟਾਂਗੇ ਆਪਾਂ ਸਰਹੰਦ ਲੈ ਕੇ ਜਾਵਾਂਗੇ। ਆਪਣਾ ਟਾਈਮ ਇੱਕ ਘੰਟਾ ਟਾਈਮ ਆ।
ਹੋਰ ਕੋਈ ਲੇਡੀਜ਼ ਕੋਈ
ਇੱਕ ਘੰਟੇ ਤੋਂ ਬਾਅਦ ਜਦੋਂ ਟਾਈਮ ਲੱਗੇਗਾ ਥੋੜਾ ਟਾਈਮ ਲੱਗੇਗਾ ਉਦੋਂ ਲੋਕਲ ਆਪਾਂ ਸਾਰੇ ਕੰਨਾ ਸਰਹੰਦ ਗੋਬਿੰਦਗੜ੍ਹ ਦੀ ਸਵਾਰੀ ਭਾਲ ਲਈ ਜੀ ਅਜੇ ਅਜੇ ਦਿੱਲੀ ਦੀ ਸਵਾਰੀ ਭਾਲਣ ਡੇ ਆ ਦਿੱਲੀ ਅੰਬਾਲੇ ਦੀ ਸਵਾਰੀ ਕੱਟਣ ਡੇ ਆ।
ਹੁਣ ਤੋਂ ਹੋਰ ਲੇਡੀਜ਼ ਕੋਈ ਆਈ ਹੈ ਆਧਾਰ ਕਾਰਡ ਲੈ ਕੇ ਤੁਸੀਂ ਹੁਣ?
ਆ ਆਇਆ ਨਾ ਭੈਣ ਜੀ ਹੁਣੀ ਇਹਨਾਂ ਨੂੰ ਵੀ ਇੱਕੋ ਗੱਲ ਕਹੀ ਆ ਵੀ 2 ਮਿੰਟ ਰੁਕ ਜਾਓ ਜਾਣ ਲੱਗਾ ਤੁਹਾਨੂੰ ਵੀ ਭਾਲ ਲੈਂਦੇ ਸੀਟ ਨੰਬਰ ਦੇ ਦੇ।
ये